ਆਪਾਂ ਦੋਨੇ, ਮੇਰਾ ਵੱਡਾ ਬਾਈ ਹੁੰਦਾ ਸੀਗਾ, ਉਹ ਆਪਾਂ ਦੋਨੇ ਰਲ ਕੇ ਪਹਿਲਾਂ ਘਰੇ ਹੀ ਵਾਸ਼ ਕਰਦੇ ਸੀ ਆਪਣੀ ਗੱਡੀਆਂ। ਸਾਨੂੰ ਸ਼ੁਰੂ ਤੋਂ ਸ਼ੌਂਕ ਸੀਗਾ ਕਿ ਘਰੇ ਆਪ ਹੀ ਆਪਣੀ ਜਿਹੜੇ ਵੀ ਸਾਧਨ ਹੈਗਾ ਅਸੀਂ ਆਪ ਹੀ ਸਾਫ਼ ਕਰੀਏ। ਲੋਕਾਂ ਦੇ ਮਤਲਬ ਕਿ ਐਕਟਿਵਾ ਦੇ ਘਰੇ ਜਾਂਦੇ ਸਾਂ, ਸਾਰਾ ਸਮਾਨ ਰੱਖ ਕੇ ਤੇ ਉਹਨਾਂ ਦੇ ਘਰੇ ਵਾਸ਼ਿੰਗ ਕਰੀਦੀ ਸੀ ਐਕਟਿਵਾ ਤੇ। ਫਿਰ ਬਾਅਦ ਚੋਂ 2-2.5 ਸਾਲ ਉੱਤੇ ਹੀ ਕੰਮ ਕੀਤਾ ਜੀ ਫਿਰ ਐਕਟਿਵਾ ਤੇ, ਥੋੜਾ ਮਤਲਬ ਕਿ ਬੇਸ ਬਣਵਾਇਆ ਆਪਣਾ। ਫਿਰ ਉਸ ਤੋਂ ਬਾਅਦ ਜੀ ਵੈਨ ਲਈ ਜੀ, ਇਹ ਸਾਰਾ ਸੈਟਅਪ ਜੀ ਅਸੀਂ ਆਪ ਹੀ ਰੈਡੀ ਕੀਤਾ ਜੀ। ਹੁਣ ਇਹ ਹੈ ਕਿ ਸਾਰਾ ਪ੍ਰੋਡਕਟ ਜੋ ਵੀ ਚੀਜ਼ਾਂ ਵਾ ਸਾਰੇ ਮਤਲਬ ਕਿ ਕਸਟਮਰ ਨੂੰ ਇੱਕ ਰੀਜ਼ਨੇਬਲ ਰੇਟ ਤੇ ਦੇਈਦਾ ਜੀ। ਸਾਰੀ ਆਪਣਾ ਵਾਸ਼ਿੰਗ ਦੇਈਦੀ ਹੈ, ਸਾਰੀ ਰੀਜ਼ਨੇਬਲ ਰੇਟ ਤੇ ਦੇਈਦੀ ਹੈ। ਕੋਈ ਪ੍ਰੋਡਕਟ ਇੱਥੇ ਲੋਕਲ ਨਹੀਂ ਹੈਗਾ ਜੀ। ਕੁਝ ਵੱਖਰਾ ਕਰਨ ਦਾ ਸ਼ੌਂਕ ਸੀਗਾ ਜੀ ਮਨ ਨੂੰ ਕਿ ਕੁਝ ਵੱਖਰਾ ਹੀ ਕਰੀਏ, ਆਪਣਾ ਨਾਂ ਬਣਾਈਏ, ਵੱਖਰਾ ਹੀ ਕੰਮ ਕਰੀਏ ਕੋਈ। ਫਿਰ ਇਹ ਕਨਸੈਪਟ ਅਸੀਂ amritsar ਚ ਲੈ ਕੇ ਆਏ ਜੀ। ਜੀ ਇਹ ਤਾਂ 3-4 ਦਿਨ ਪਹਿਲਾਂ ਦੱਸਣਾ ਪੈਂਦਾ ਜੀ, ਕਿਉਂਕਿ ਬੁਕਿੰਗ ਕਰਨੀ ਹੁੰਦੀ ਜੀ, ਅਸੀਂ ਬੁਕਿੰਗ ਤੋਂ ਬਗੈਰ ਨਹੀਂ ਚੱਲਦੇ ਜੀ। ਬਾਈ ਚਾਂਸ ਤੁਹਾਨੂੰ ਕੁਝ ਜ਼ਿਆਦਾ ਹੀ ਅਰਲੀ ਹੈ, ਤੁਸੀਂ ਸਵੇਰੇ ਅਰਲੀ ਮਾਰਨਿੰਗ ਨਿਕਲਣਾ ਵਾ, ਅਸੀਂ ਰਾਤੀ ਤੁਹਾਡੇ ਕੋਲ 2, 2:30, 3 ਵਜੇ ਵੀ ਆ ਜਾਂਗੇ ਜੀ।
ਅਕਸਰ ਪੰਜਾਬ ਦੀ ਨੌਜਵਾਨੀ ਨੂੰ ਨਸ਼ਾ ਕਰਕੇ ਬਦਨਾਮ ਕੀਤਾ ਜਾਂਦਾ ਕਿ ਇਹ ਹਰ ਵਾਰ ਹਰ ਇੱਕ ਲੀਡਰ ਦੇ ਮੂੰਹ ਸੁਣਨ ਨੂੰ ਮਿਲਦਾ ਜਾਂ ਹਰ ਇੱਕ ਉਸ ਬੰਦੇ ਦੇ ਮੂੰਹ ਸੁਣਨ ਨੂੰ ਮਿਲਦਾ ਜੋ ਕਿ ਵਿਦੇਸ਼ 'ਚ ਵਸਦਾ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਆ ਉਹ ਨਸ਼ਿਆਂ ਦੇ ਵਿੱਚ ਰੁਲ ਚੁੱਕੀ ਆ। ਲੇਕਿਨ ਅੱਜ ਅਸੀਂ ਤੁਹਾਨੂੰ ਇੱਕ ਐਸੇ ਗੁਰਸਿੱਖ ਵੀਰ ਦੇ ਨਾਲ ਮਿਲਾਵਾਂਗੇ ਜਿਸ ਵੱਲੋਂ ਕਿ ਆਪਣੇ ਇੱਕ ਵੱਖਰਾ ਹੀ ਕਨਸੈਪਟ ਸ਼ੁਰੂ ਕੀਤਾ ਗਿਆ ਕਿ ਜੋ ਗੱਡੀਆਂ ਨੇ ਉਹ ਘਰਾਂ ਦੇ ਵਿੱਚ ਆ ਕੇ ਗੱਡੀਆਂ ਵਾਸ਼ ਕਰਨ ਦਾ ਜਿਹੜਾ ਕਨਸੈਪਟ ਹੈ ਇਹਨਾਂ ਵੱਲੋਂ ਸ਼ੁਰੂ ਕੀਤਾ ਗਿਆ। ਤਾਂ ਜਿਹੜੀ ਤੁਸੀਂ ਗੱਡੀ ਮੇਰੇ ਮਗਰ ਦੇਖ ਰਹੇ ਹੋ, ਤਾਂ ਇਸ ਗੱਡੀ ਦੇ ਵਿੱਚ ਸਾਰਾ ਸੈਟਅਪ ਲਗਾ ਕੇ ਤਾਂ ਹਰ ਕਿਸੇ ਦੇ ਘਰ ਜਾ ਕੇ ਇਸ ਗੁਰਸਿੱਖ ਵੀਰ ਵੱਲੋਂ ਜਿਹੜਾ ਗੱਡੀਆਂ ਧੋਤੀਆਂ ਜਾਂਦੀਆਂ ਨੇ। ਤਾਂ ਉਸ ਦੇ ਨਾਲ ਨਾਲ ਜਿਹੜੇ ਪ੍ਰੋਡਕਟ ਹੈਗੇ ਨੇ ਉਹ ਵੀ ਸਾਰੇ ਫੋਰਨ ਮੇਡ ਜਿਹੜੇ ਪ੍ਰੋਡਕਟ ਹੈਗੇ ਨੇ ਇਹਨਾਂ ਵੱਲੋਂ ਜਿਹੜੀ ਉਸ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਜਿਹੜਾ ਨਾਮ ਹੈ ਉਹ ਨਾਮ ਪੈ ਚੁੱਕਾ ਡਿਟੇਲ ਸਿੰਘ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਇਸ ਗੁਰਸਿੱਖ ਵੀਰ ਦੀਆਂ ਤੇ ਸਾਡੇ ਨਾਲ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਵੀਰ ਜੀ, ਸਭ ਤੋਂ ਪਹਿਲਾਂ ਇਹ ਜਿਹੜਾ ਕੰਮ ਤੁਸੀਂ ਸ਼ੁਰੂ ਕੀਤਾ, ਕਿਵੇਂ ਜੋ ਇਸ ਵੱਲ ਜਿਹੜਾ ਤੁਹਾਡਾ ਧਿਆਨ ਗਿਆ, ਕਿਵੇਂ ਜੋ ਇਸ ਕੰਮ ਦੀ ਸ਼ੁਰੂਆਤ ਹੋਈ?
ਜੀ ਇਹ ਤੇ ਆਪਾਂ ਦੋਨੇ, ਮੇਰਾ ਵੱਡਾ ਬਾਈ ਹੁੰਦਾ ਸੀਗਾ, ਉਹ ਆਪਾਂ ਦੋਨੇ ਰਲ ਕੇ ਪਹਿਲਾਂ ਘਰੇ ਹੀ ਵਾਸ਼ ਕਰਦੇ ਸੀ ਆਪਣੀ ਗੱਡੀਆਂ। ਸਾਨੂੰ ਸ਼ੁਰੂ ਤੋਂ ਸ਼ੌਂਕ ਸੀਗਾ ਕਿ ਘਰੇ ਆਪ ਹੀ ਆਪਣੀ ਜਿਹੜੇ ਵੀ ਸਾਧਨ ਹੈਗਾ ਅਸੀਂ ਆਪ ਹੀ ਸਾਫ਼ ਕਰੀਏ। ਸ਼ੌਂਕ ਸ਼ੁਰੂ ਤੋਂ ਰਿਹਾ ਸੀਗਾ ਜੀ। ਬਸ ਫਿਰ ਉਹ ਤੋਂ ਐਸਾ ਸ਼ੌਂਕ ਪਿਆ ਜੀ। ਪਹਿਲਾਂ ਜੀ ਐਕਟਿਵਾ ਤੋਂ ਕੰਮ ਸ਼ੁਰੂ ਕਰੀਦਾ ਸੀਗਾ ਕਿ ਲੋਕਡਾਊਨ ਤੋਂ ਬਾਅਦ ਥੋੜਾ ਹੱਥ ਤੁਹਾਨੂੰ ਪਤਾ ਸਾਰੇ ਬੰਨੇ ਥੋੜਾ ਚੱਕਰ ਖਰਾਬ ਹੋਇਆ ਸੀਗਾ ਤੇ ਫਿਰ ਲੋਕਡਾਊਨ ਤੋਂ ਬਾਅਦ ਸ਼ੁਰੂ ਕੀਤਾ ਜੀ ਐਕਟਿਵਾ ਤੇ ਕੰਮ ਅਸੀਂ। ਲੋਕਾਂ ਦੇ ਮਤਲਬ ਕਿ ਐਕਟਿਵਾ ਦੇ ਘਰੇ ਜਾਂਦੇ ਸਾਂ, ਸਾਰਾ ਸਮਾਨ ਰੱਖ ਕੇ ਤੇ ਉਹਨਾਂ ਦੇ ਘਰੇ ਵਾਸ਼ਿੰਗ ਕਰੀਦੀ ਸੀ ਐਕਟਿਵਾ ਤੇ। ਫਿਰ ਬਾਅਦ ਚੋਂ 2-2.5 ਸਾਲ ਉੱਤੇ ਹੀ ਕੰਮ ਕੀਤਾ ਜੀ ਫਿਰ ਐਕਟਿਵਾ ਤੇ, ਥੋੜਾ ਮਤਲਬ ਕਿ ਬੇਸ ਬਣਵਾਇਆ ਆਪਣਾ। ਫਿਰ ਉਸ ਤੋਂ ਬਾਅਦ ਜੀ ਵੈਨ ਲਈ ਜੀ, ਇਹ ਸਾਰਾ ਸੈਟਅਪ ਜੀ ਅਸੀਂ ਆਪ ਹੀ ਰੈਡੀ ਕੀਤਾ ਜੀ। ਹੁਣ ਇਹ ਹੈ ਕਿ ਸਾਰਾ ਪ੍ਰੋਡਕਟ ਜੋ ਵੀ ਚੀਜ਼ਾਂ ਵਾ ਸਾਰੇ ਮਤਲਬ ਕਿ ਕਸਟਮਰ ਨੂੰ ਇੱਕ ਰੀਜ਼ਨੇਬਲ ਰੇਟ ਤੇ ਦੇਈਦਾ ਜੀ। ਸਾਰੀ ਆਪਣਾ ਵਾਸ਼ਿੰਗ ਦੇਈਦੀ ਹੈ, ਸਾਰੀ ਰੀਜ਼ਨੇਬਲ ਰੇਟ ਤੇ ਦੇਈਦੀ ਹੈ। ਕੋਈ ਪ੍ਰੋਡਕਟ ਇੱਥੇ ਲੋਕਲ ਨਹੀਂ ਹੈਗਾ ਜੀ। ਅੱਵਲ ਤੇ ਇੱਥੋਂ ਪ੍ਰੋਵਾਈਡ ਵੀ ਨਹੀਂ ਹੁੰਦਾ ਭਾਈ ਜਲਦੀ, ਇਹ ਤੁਹਾਨੂੰ ਮਤਲਬ ਕਿ ਦੂਸਰੇ ਕਿਸੇ ਸਟੇਟ ਤੋਂ ਹੀ ਮੰਗਾਉਣਾ ਪੈਂਦਾ, ਇੱਥੇ ਲੋਕਲੀ ਮਿਲਦਾ ਵੀ ਨਹੀਂ ਹੈਗਾ ਭਾਜੀ ਇਹ।
ਕਿਉਂਕਿ ਅਕਸਰ ਵੇਖਣ ਨੂੰ ਮਿਲਦਾ ਕਿ ਜਿਹੜੇ ਨੌਜਵਾਨ ਨੇ ਸਾਡੇ ਇੱਥੋਂ ਦੇ ਪੰਜਾਬ ਦੇ ਕਿ ਇਹੋ ਜਿਹੇ ਕੰਮ ਕਰਨ ਨੂੰ ਝਿਜਕਦੇ ਵੀ ਨੇ, ਕਿਉਂਕਿ ਮਿਹਨਤ ਜ਼ਿਆਦੀ ਆ, ਉਹ ਹਰ ਇੱਕ ਕੰਮ ਨੂੰ ਉਹ ਝਿਜਕਦੇ ਨੇ ਜਿੱਥੇ ਮਿਹਨਤ ਜ਼ਿਆਦਾ ਹੁੰਦੀ ਆ। ਪਰ ਤੁਸੀਂ ਕਿਵੇਂ ਇਹ ਚੀਜ਼ ਨੂੰ ਜੋ ਸ਼ੁਰੂਆਤ ਕੀਤੀ, ਜਿੱਦਾਂ ਤੁਸੀਂ ਦੱਸਿਆ ਕਿ ਤੁਹਾਡੇ ਭਰਾ ਤੋਂ ਤੁਸੀਂ ਐਪਰੀਸ਼ੀਏਟ ਹੋਏ ਤਾਂ ਉਸ ਤੋਂ ਬਾਅਦ ਘਰਾਂ ਤੋਂ ਹੀ ਆਪਣੇ ਸ਼ੁਰੂ ਕੀਤਾ, ਤਾਂ ਅੱਜ ਇੱਥੋਂ ਤੱਕ ਪਹੁੰਚੇ ਹੋ, ਤਾਂ ਕੀ ਕੁਝ ਜੋ ਤੁਹਾਡੇ ਕੋਲ ਪ੍ਰੋਡਕਟ ਹੈਗੇ ਨੇ ਕਿ ਜਿਹੜਾ ਆਮ ਬਾਜ਼ਾਰਾਂ ਦੇ ਵਿੱਚ ਨਹੀਂ ਮਿਲਦੇ?
ਜੀ ਮਿਹਨਤ ਤਾਂ ਪਿਤਾ ਜੀ ਨੇ ਸ਼ੁਰੂ ਤੋਂ ਵੇਖਿਆ ਸੀਗਾ ਜੀ, ਸ਼ੁਰੂ ਤੋਂ ਇੱਕ ਛੋਟੀ ਦੁਕਾਨ ਤੇ ਰਹੇ ਸੀਗੇ ਜੀ। ਫਿਰ ਬਾਅਦ ਚ ਭਰਾ ਨੇ ਵੀ ਬੜੀ ਮਿਹਨਤ ਕੀਤੀ ਜੀ। ਫਿਰ ਉਸ ਤੋਂ ਬਾਅਦ ਜੀ ਸਾਨੂੰ ਉਸ ਤੋਂ ਬਾਅਦ ਜੀ ਫਿਰ ਸਾਨੂੰ ਇਹ ਵੀ ਸਾਨੂੰ ਸ਼ੌਂਕ ਸਾਰੇ ਭਰਾ ਤੇ ਪਾਪਾ ਜੀ ਤੋਂ ਪਿਆ ਵਾ ਕਿ ਮਿਹਨਤ ਰੀਝ ਨਾਲ ਕਰਨੀ ਜੀ, ਭਾਵੇਂ ਧੁੱਪ ਹੋਵੇ ਜੋ ਮਰਜ਼ੀ ਹੋਵੇ ਜੀ।
ਜੀ।
ਅੱਜ ਕੱਲ੍ਹ ਦੇ ਬੱਚੇ ਜੀ ਇੰਨੀ ਧੁੱਪ 'ਚ ਕੰਮ ਕਰ ਹੀ ਨਹੀਂ ਪਾਉਂਦੇ ਜਿੰਨੀ ਸਾਨੂੰ ਆਦਤ ਹੈਗੀ ਜੀ। ਹੁਣ ਤੇ ਸਾਨੂੰ ਧੁੱਪਾਂ ਦੀ ਆਦਤ ਹੋ ਗਈ ਹੈ ਜੀ।
ਤਾਂ ਅਕਸਰ ਕਿਉਂਕਿ ਜੇਕਰ ਅਸੀਂ ਤੁਹਾਡੇ ਪਰਿਵਾਰਕ ਦੀ ਮੈਂਬਰਾਂ ਦੀ ਗੱਲ ਕਰੀਏ ਤਾਂ ਪਿਛੋਕੜ ਕੀ ਹੈਗਾ ਤੁਹਾਡੇ ਪਰਿਵਾਰ ਦਾ?
ਸਾਡੇ ਪਿਤਾ ਜੀ ਦਾ ਜੀ ਆਰਟੀਫਿਸ਼ਲ ਜੁਐਲਰੀ ਦਾ ਕੰਮ ਹੈਗਾ ਜੀ। ਸ਼ੁਰੂ ਤੋਂ ਉਹਦੇ ਵਿੱਚ ਸ਼ੌਂਕ ਨਹੀਂ ਸੀ ਰਿਹਾ ਜੀ, ਕੁਝ ਵੱਖਰਾ ਕਰਨ ਦਾ ਸ਼ੌਂਕ ਸੀਗਾ ਜੀ ਮਨ ਨੂੰ ਕਿ ਕੁਝ ਵੱਖਰਾ ਹੀ ਕਰੀਏ, ਆਪਣਾ ਨਾਂ ਬਣਾਈਏ, ਵੱਖਰਾ ਹੀ ਕੰਮ ਕਰੀਏ ਕੋਈ। ਫਿਰ ਇਹ ਕਨਸੈਪਟ ਅਸੀਂ amritsar 'ਚ ਲੈ ਕੇ ਆਏ ਜੀ।
ਤਾਂ ਇਹ ਜਿਹੜਾ ਕਨਸੈਪਟ ਅਸੀਂ ਦੇਖ ਰਹੇ ਹਾਂ, ਇਸ ਦੇ ਵਿੱਚ ਕੀ ਕੀ ਕੁਝ ਖਾਸ ਚੀਜ਼ਾਂ ਜਿਹੜੀਆਂ ਤੁਸੀਂ ਦੱਸਣਾ ਚਾਹੋ, ਕਿਉਂਕਿ ਪਹਿਲੀ ਵਾਰ ਹੀ ਇਹ ਚੀਜ਼ਾਂ ਵੇਖ ਰਹੇ ਹਾਂ ਕਿ ਇੱਕ ਗੱਡੀ ਦੇ ਵਿੱਚ ਪੂਰਾ ਜੋ ਕਾਰ ਵਾਸ਼ਿੰਗ ਸੈਂਟਰ ਹੀ ਤੁਸੀਂ ਇੱਕ ਕਾਰ ਦੇ ਵਿੱਚ ਹੀ ਸਾਰਾ ਸਟੈਬਲਿਸ਼ ਕੀਤਾ ਹੋਇਆ ਹੈ। ਪਰ ਇਹ ਕਿੱਦਾਂ, ਮਤਲਬ ਇਹ ਮਾਈਂਡ ਦੇ ਵਿੱਚ ਕਿੱਦਾਂ ਆਇਆ ਕਿ ਇੰਨਾ ਕੁਝ ਇਸ ਗੱਡੀ ਦੇ ਵਿੱਚ ਵੀ ਹੋ ਸਕਦਾ ਹੈ?
ਇਹ ਜੀ ਜਿਵੇਂ ਅੱਜ ਕੱਲ੍ਹ ਆਪਾਂ ਨਾਰਮਲ ਵਾਸ਼ਿੰਗ ਸੈਂਟਰ ਤੇ ਜਾਂਦੇ ਹਾਂ, ਕੁਝ ਤੁਹਾਡੀ ਗੱਡੀ ਤੇ ਕੁਝ ਡੀਕੰਟੈਮੀਨੇਸ਼ਨ, ਕੁਝ ਆਪਣਾ ਹਾਰਮਫੁਲ ਕੈਮੀਕਲ ਲੱਗੇ ਹੁੰਦੇ ਪਹਿਲਾਂ, ਜਿਵੇਂ ਲੁੱਕ ਲੱਗ ਗਈ ਜੀ, ਕੁਝ ਕੈਮੀਕਲ, ਕੁਝ ਮਿੱਠੇ ਲੱਗ ਗਏ ਜੀ, ਕੁਝ ਚਿਪਕ ਲੱਗ ਗਈ ਜੀ, ਉਹ ਰਗੜ ਦਿੰਦੇ ਜੀ। ਸਾਡੇ ਕੋਲ ਜੀ ਹਰ ਚੀਜ਼ ਵਾਸਤੇ ਇੱਕ ਵੱਖਰਾ ਕੈਮੀਕਲ ਹੈਗਾ ਵਾ, ਕੋਈ ਵੀ ਚੀਜ਼ ਨੂੰ ਕਿਤੇ ਵੀ ਰਗੜਿਆ ਨਹੀਂ ਜਾਏਗਾ। ਕੋਈ ਵੀ ਕੈਮੀਕਲ ਹੈਗਾ ਵਾ, ਹਰ ਚੀਜ਼ ਵਾਸਤੇ ਇੱਕ ਵੱਖਰਾ ਕੈਮੀਕਲ, ਲੁੱਕ ਵਾਸਤੇ ਵੱਖਰਾ ਮਿਲੇਗਾ ਤੁਹਾਨੂੰ, ਕੁਝ ਗਮ ਐਡਹੈਸਿਵ ਲੱਗਾ ਵਾ ਉਹਦੇ ਵਾਸਤੇ ਵੱਖਰਾ ਮਿਲੇਗਾ ਜੀ, ਕੁਝ ਮਿੱਠੇ ਲੱਗੇ ਹੋਏ ਗੱਡੀ ਦੇ ਉਹਦੇ ਵਾਸਤੇ ਵੱਖਰਾ ਮਿਲੇਗਾ ਜੀ। ਹਰ ਚੀਜ਼ ਵਾਸਤੇ ਪੇਂਟ ਵਾਸਤੇ ਜੀ, ਹਰ ਚੀਜ਼ ਵਾਸਤੇ ਤੁਹਾਨੂੰ ਇੱਕ ਵੱਖਰਾ ਤੁਹਾਨੂੰ ਕੈਮੀਕਲ ਮਿਲੇਗਾ ਜੀ।
ਤਾਂ ਕਿੰਨਾ ਸਮਾਂ ਹੋ ਚੁੱਕਿਆ ਤੁਹਾਨੂੰ ਇਸ ਕੰਮ ਦੇ ਵਿੱਚ, ਤਾਂ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਫਿਰ?
ਬਸ ਜੀ ਮਹਾਰਾਜ ਦੀ ਕਿਰਪਾ ਹੈਗੀ ਜੀ, ਚੜ੍ਹਦੀ ਕਲਾ ਹੋਈ ਪਈ ਹੈ ਜੀ, ਕੁਛ ਸਪੋਰਟ ਹੋ ਗਈ ਜੀ ਤੁਹਾਡੇ ਵਰਗੇ ਵੀਰਾਂ ਦੀ।
ਤਾਂ ਇਸ ਦੇ ਨਾਲ ਨਾਲ ਵਿਸ਼ੇਸ਼ ਤੌਰ ਦੇ ਉੱਤੇ ਕਿਉਂਕਿ ਜਿਹੜੀਆਂ ਕਰੀਮਾਂ ਹੈਗੀਆਂ ਨੇ ਜਾਂ ਜਿਹੜੀਆਂ ਵੀ ਤੁਹਾਡੇ ਕੋਲ ਇਹ ਕੈਮੀਕਲ ਹੈਗੇ ਨੇ, ਇਹ ਖਾਸ ਇੱਕ ਕੰਟਰੀ ਤੋਂ ਆਉਂਦੀਆਂ ਜਾਂ ਵੱਖ-ਵੱਖ ਕੰਟਰੀ ਤੋਂ ਆਉਂਦੀਆਂ?
ਨਹੀਂ ਜੀ, ਇਹ ਕੁਛ ਹਰ ਚੀਜ਼ ਅਲੱਗ ਤੋਂ ਮਿਲਦੀ ਜੀ, ਕੁਛ ਹੈਦਰਾਬਾਦ ਤੋਂ ਮਿਲਦੀ ਜੀ, ਕੁਛ ਚੇਨਈ ਤੋਂ ਮਿਲਦੀ, ਕੁਛ ਫੋਰਨ ਤੋਂ। ਹੁਣ ਕਈ ਕਲੋਥ ਹੈਗੇ ਨੇ ਜਿਹੜੇ ਕੁਛ ਆਪਾਂ ਸ਼ੌਂਕ ਨੂੰ ਮੰਗਾਏ ਸੀਗੇ, ਉਹ ਬਾਹਰੋਂ ਮਿਲਦੇ ਜੀ। ਉਹ ਇੱਥੇ ਕਲੋਥ ਲੋਕਲੀ ਅਵੇਲੇਬਲ ਨਹੀਂ ਮਿਲਦੇ, ਉਹਨਾਂ ਦੇ ਪ੍ਰਾਈਸ ਹੀ ਬਹੁਤ ਹਾਈ ਨੇ ਸਰ।
ਤਾਂ ਜਦੋਂ ਕੋਈ ਘਰ ਬੁਲਾਉਂਦਾ ਤਾਂ ਬੁਲਾਉਂਦਾ ਕੀ ਤਰੀਕਾ? ਜੇ ਮੰਨ ਲਓ ਕਿ ਕਿਸੇ ਨੇ ਗੱਡੀ ਸਾਫ਼ ਕਰਾਉਣੀ ਆ, ਧਵਾਉਣੀ ਆ ਗੱਡੀ, ਤਾਂ ਕਿੰਨੀ ਦੇਰ ਪਹਿਲਾਂ ਦੱਸਣਾ ਪੈਂਦਾ?
ਜੀ ਇਹ ਤਾਂ 3-4 ਦਿਨ ਪਹਿਲਾਂ ਦੱਸਣਾ ਪੈਂਦਾ ਜੀ, ਕਿਉਂਕਿ ਬੁਕਿੰਗ ਕਰਨੀ ਹੁੰਦੀ ਜੀ, ਅਸੀਂ ਬੁਕਿੰਗ ਤੋਂ ਬਗੈਰ ਨਹੀਂ ਚੱਲਦੇ ਜੀ। ਬਾਈ ਚਾਂਸ ਤੁਹਾਨੂੰ ਕੁਝ ਜ਼ਿਆਦਾ ਹੀ ਅਰਲੀ ਹੈ, ਤੁਸੀਂ ਸਵੇਰੇ ਅਰਲੀ ਮਾਰਨਿੰਗ ਨਿਕਲਣਾ ਵਾ, ਅਸੀਂ ਰਾਤੀ ਤੁਹਾਡੇ ਕੋਲ 2, 2:30, 3 ਵਜੇ ਵੀ ਆ ਜਾਂਗੇ ਜੀ।
2, 2:30, 3 ਵਜੇ ਵੀ ਆ ਜਾਓਗੇ?
ਹਾਂਜੀ ਜੀ, ਲਾਈਟ ਦਾ ਸਾਰਾ ਪ੍ਰਬੰਧ ਹੁੰਦਾ ਜੀ ਸਾਡੇ ਕੋਲ, ਅਸੀਂ ਸਾਰੀ ਲਾਈਟ ਲਾ ਕੇ ਪੂਰੀ ਰੋਸ਼ਨੀ ਕਰ ਦੇਣੀ ਹੈ ਜੀ। ਆਪਾਂ ਸਾਰੀ ਤੁਹਾਡੀ ਗੱਡੀ ਰਾਤ ਨੂੰ ਕਲੀਨਿੰਗ ਕਰਕੇ ਤੇ ਅਸੀਂ ਘਰ ਚੱਲ ਜਾਣਾ ਜੀ।
ਮਤਲਬ ਪੂਰੇ ਤੌਰ ਤੇ ਭਾਵੇਂ ਰਾਤ ਹੋਵੇ ਦਿਨ ਹੋਵੇ, ਕੰਮ ਕਰਨਾ ਹੀ ਕਰਨਾ।
ਇਹ ਹੈ ਕਿ ਤੁਹਾਨੂੰ ਦੱਸਣਾ ਪੈਣਾ ਜੀ ਸਾਨੂੰ ਇੱਕ ਦਿਨ ਪਹਿਲਾਂ, ਇਹ ਨਹੀਂ ਕਿ ਤੁਸੀਂ ਰਾਤੀ 2:30 ਵਜੇ ਫੋਨ ਕਰੋ ਤੇ ਆਜੋ ਭਾਜੀ, ਇੱਦਾਂ ਨਹੀਂ ਜੀ ਹੋਣਾ। ਤੁਹਾਨੂੰ ਇੱਕ ਦੋ ਦਿਨ ਪਹਿਲਾਂ ਦੱਸਣਾ ਪੈਣਾ ਕਿ ਸਰ ਸਾਨੂੰ ਕੋਈ ਐਮਰਜੈਂਸੀ ਹੈਗੀ, ਅਸੀਂ ਸਵੇਰੇ ਜਲਦੀ ਕਰਾਉਣੀ ਜੀ ਤੇ ਅਸੀਂ ਆ ਜਾਂਗੇ ਜੀ ਤੁਹਾਡੇ ਕੋਲ।
ਤਾਂ ਅਕਸਰ ਵੇਖਣ ਨੂੰ ਮਿਲਦਾ ਕਿ ਜਦੋਂ ਪੰਜਾਬ ਦੀ ਨੌਜਵਾਨੀ ਦੀ ਗੱਲ ਹੁੰਦੀ ਆ ਤਾਂ ਨਸ਼ੇ ਨਾਲ ਤੋਲੀ ਜਾਂਦੀ ਆ ਕਿ ਨਸ਼ਾ ਕਰਦੇ ਆ ਪੰਜਾਬ ਦੇ ਨੌਜਵਾਨ, ਗੁਰਮਰਿਆਦਾ ਅਨੁਸਾਰ ਨਹੀਂ ਚੱਲਦੇ, ਗੁਰੂ ਨੂੰ ਨਹੀਂ ਮੰਨਦੇ। ਤਾਂ ਥੋੜੀ ਤੁਸੀਂ ਮਤਲਬ ਬਿਲਕੁਲ ਸਾਬਤ ਸੂਰਤ ਸਿੰਘ ਹੋ, ਤਾਂ ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਬਦਨਾਮ ਕੀਤਾ ਜਾਂਦਾ, ਤਾਂ ਇੱਕ ਨੌਜਵਾਨੀ ਇਹ ਵੀ ਹੈ ਕਿ ਜਿਹੜੀ ਕਿਰਤ ਕਰਦੀ ਦਿਖਾਈ ਦੇ ਰਹੀ ਹੈ?
ਜੀ ਇਹ ਤਾਂ ਤੁਹਾਡੀ ਨਜ਼ਰ ਤੇ ਡਿਪੈਂਡ ਹੈਗਾ ਜੀ, ਤੁਸੀਂ ਕੀ ਦੇਖਦੇ ਹੋ। ਠੀਕ ਹੈ, ਤੁਸੀਂ ਚੰਗਾ ਦੇਖੋਗੇ ਤੁਹਾਨੂੰ ਚੰਗਾ ਹੀ ਦਿਸੇਗਾ, ਠੀਕ ਹੈ ਨਾ, ਤੁਸੀਂ ਮਾੜਾ ਦੇਖੋਗੇ ਮਾੜਾ ਹੀ ਦਿਸੇਗਾ ਜੀ।
ਠੀਕ ਹੈ ਨਾ ਜੀ? ਇਹ ਤੁਹਾਡੇ ਤੇ ਡਿਪੈਂਡ ਕਰਦਾ, ਤੁਹਾਡੀ ਅੱਖਾਂ ਤੇ ਡਿਪੈਂਡ ਕਰਦਾ ਜੀ, ਇਹ ਤੁਹਾਡੀ ਸੋਚ ਤੇ ਡਿਪੈਂਡ ਕਰਦਾ ਵਾ। ਤੁਸੀਂ ਨਸ਼ਾ ਨਸ਼ਾ ਕਰਨ ਦੇ, ਨਸ਼ਾ ਤੇ ਭਾਜੀ ਇਸ ਤਰ੍ਹਾਂ ਫਿਰ ਭਾਈ ਪਰਮਾਤਮਾ ਅਸੀਂ ਕਹਿੰਦੇ ਜੀ ਹੈ ਨਹੀਂ ਕਿਤੇ, ਪਰਮਾਤਮਾ ਤੇ ਕਣ ਕਣ ਵਿੱਚ ਹੈਗਾ ਜੀ। ਅਸੀਂ ਤੇ ਹਰ ਥਾਂ ਜਿੱਥੇ ਜਾਓ ਉੱਥੇ ਪਰਮਾਤਮਾ ਜੀ। ਇਹ ਤੁਹਾਡੀ ਸੋਚ ਤੇ ਡਿਪੈਂਡ ਹੈਗਾ। ਤੁਸੀਂ ਕਹਿੰਦੇ ਜੀ ਨਸ਼ਾ ਨਸ਼ਾ ਨਸ਼ਾ, ਫਿਰ ਤੁਸੀਂ ਜਿੱਥੇ ਜਾਓ ਤੁਹਾਨੂੰ ਨਸ਼ਾ ਹੀ ਦਿਖਣਾ ਜੀ, ਕਿਉਂਕਿ ਤੁਹਾਡੀ ਮਾਈਂਡ ਸੈੱਟ ਹੀ ਉਦਾਂ ਦਾ ਹੋ ਗਿਆ ਜੀ, ਤੁਹਾਨੂੰ ਚੰਗੀ ਚੀਜ਼ ਤੁਸੀਂ ਸੋਚਦੇ ਹੀ ਨਹੀਂ ਪਏ ਜੀ।
ਤਾਂ ਉਸ ਦੇ ਨਾਲ ਨਾਲ ਵਿਸ਼ੇਸ਼ ਤੌਰ ਦੇ ਉੱਤੇ ਜੇ ਆਪਾਂ ਗੱਲ ਕਰ ਲਈਏ ਕਿ ਇਹ ਜੋ ਤੁਸੀਂ ਕੰਮ ਕਰ ਰਹੇ ਹੋ, ਤਾਂ ਇਸ ਕੰਮ ਦੇ ਵਿੱਚ ਕਿਉਂਕਿ ਮਿਹਨਤ ਇੰਨੀ ਕੁ ਜ਼ਿਆਦਾ ਆ, ਲੋਕ ਜਿਹੜੇ ਆ ਸਾਡੇ ਇੱਥੋਂ ਦੇ ਨੌਜਵਾਨ ਨੇ ਬਾਹਰ ਜਾ ਕੇ ਇਹ ਕੰਮ ਕਰਨਾ ਜੋ ਵਿਸ਼ਵਾਸ ਰੱਖਦੇ ਨੇ, ਇੱਥੇ ਨਹੀਂ ਕਰਦੇ।
ਇਹ ਤੇ ਭਾਜੀ ਹੁਣ ਮਿਹਨਤ ਤੇ ਡਿਪੈਂਡ ਕਰਦਾ।
ਤੁਸੀਂ ਵੀ ਬਾਹਰ ਜਾਣ ਦਾ ਸੋਚਿਆ ਸੀ ਕਦੀ ਕਿ ਜਾਂ ਇੱਥੇ ਹੀ ਸੋਚਿਆ ਸੀਗਾ?
ਸੋਚਿਆ ਸੀ ਜੀ, ਮਹੀਨਾ ਕੁ ਸੋਚਿਆ ਸੀਗਾ ਕਿ ਬਾਹਰ ਜਾਣਾ ਆ, ਪਰ ਫਿਰ ਇੱਥੋਂ ਜਾਇਆ ਨਹੀਂ ਗਿਆ ਜੀ ਅੰਮ੍ਰਿਤਸਰ ਸਾਹਿਬ ਤੋਂ, ਕਿ ਅਸੀਂ ਇੱਥੇ ਹੀ ਰਹਿਣਾ ਵਾ, ਕਿਉਂਕਿ ਆਦੀ ਸੀਗੇ ਦਰਬਾਰ ਸਾਹਿਬ ਜਾਣ ਦੇ ਰੋਜ਼ ਰਾਤ ਨੂੰ। ਫਿਰ ਆਦੀ ਐਸੇ ਬਣੇ ਕਿ ਮਹਾਰਾਜ ਨਹੀਂ, ਇੱਥੇ ਹੀ ਕੰਮ ਕਰਨਾ ਜੀ, ਕੋਈ ਨਾ ਰੀਝ ਜ਼ਿਆਦੀ ਲਾਵਾਂਗੇ। ਜੇ 18-18 ਘੰਟੇ ਬਾਹਰ ਸ਼ਿਫਟਾਂ ਲਾਉਣ ਡੇ ਆ, ਇੱਥੇ ਲਾ ਲੈਂਦੇ ਆ, ਚਾਰ ਪੈਸੇ ਇੱਥੇ ਵੀ ਬਣਨਗੇ। ਕੋਸ਼ਿਸ਼ ਕਰਨ ਵਾਲਾ ਬੰਦਾ ਚਾਹੀਦਾ ਭਾਜੀ।
ਤਾਂ ਇਹ ਵੀ ਇੱਕ ਤਰੀਕੇ ਦੇ ਨਾਲ ਜੇ ਆਪਾਂ ਵੇਖਿਆ ਜਾਵੇ ਤਾਂ ਬਾਹਰ ਵੀ ਇਦਾਂ ਦੀ ਫੈਸਿਲਿਟੀਆਂ ਮਿਲਦੀਆਂ ਨੇ ਜੋ ਤੁਸੀਂ ਇੱਥੇ ਖੋਲ ਕੇ ਬੈਠੇ ਹੋ।
ਹਾਂਜੀ ਹਾਂਜੀ ਜੀ, ਬਾਹਰ ਵੀ ਅਸੀਂ ਪੂਰੀ ਫੈਸਿਲਿਟੀ ਸਾਰੀ ਜੀ ਉੱਥੇ ਮਿਲਦੀ ਸਾਰੀ ਇਸ ਤਰ੍ਹਾਂ ਦੀ। ਉਹ ਵੀ ਮਤਲਬ ਕਿ ਹੁਣ ਜਿਵੇਂ ਉੱਥੇ ਵੀ ਉਹਨਾਂ ਲੋਕਾਂ ਕੋਲ ਟਾਈਮ ਨਹੀਂ ਕਰਨਾ ਕਿ ਕਿਸੇ ਵਾਸ਼ਿੰਗ ਸੈਂਟਰ ਜਾ ਕੇ ਤੇ ਅਗਲਾ ਆਪਣੀ ਗੱਡੀ ਦੀ ਟੇਕ ਕੇਅਰ ਕਰਵਾਵੇ, ਕਿਉਂਕਿ ਟਾਈਮਿੰਗ ਸਾਰੇ ਬਿਜ਼ਨਸਮੈਨ ਨੇ, ਕਿਸੇ ਕੋਲ ਵੀ ਟਾਈਮ ਨਹੀਂ ਹੈਗਾ, ਤੇ ਉਹ ਵੀ ਇਸ ਤਰ੍ਹਾਂ ਹੀ ਕਾਲ ਕਰਕੇ ਤੇ ਉਹਨਾਂ ਨੂੰ ਘਰ ਸੱਦ ਕੇ ਬੁਕਿੰਗ ਕਰ ਲੈਂਦੇ ਨੇ ਤੇ ਸਾਰਾ ਕੰਮ ਫਿਰ ਘਰੇ ਹੀ ਕਰਵਾ ਲੈਂਦੇ ਜੋ ਤੁਸੀਂ ਕਰਵਾਉਣਾ ਚਾਹੁੰਦੇ ਹੋ।
ਜੀ, ਤਾਂ ਇਸ ਦੇ ਨਾਲ ਨਾਲ ਵਿਸ਼ੇਸ਼ ਤੌਰ ਤੇ ਆਪਾਂ ਜੇ ਤੁਸੀਂ ਆਪਣੇ ਬਾਰੇ ਦੱਸੋ ਕਿ ਜੇਕਰ ਇੱਥੋਂ ਤੱਕ ਤਾਂ ਪ੍ਰਮਾਤਮਾ ਨੇ, ਵਾਹਿਗੁਰੂ ਨੇ ਤੁਹਾਨੂੰ ਪਹੁੰਚਾਇਆ, ਅਗਾਂਹ ਸੁਪਨਾ ਕੀ ਆ? ਹਰ ਇੱਕ ਦਾ ਇੱਕ ਸੁਪਨਾ ਹੁੰਦਾ ਕਿ ਮੈਂ ਇੱਥੋਂ ਤੱਕ ਪਹੁੰਚਣਾ ਆ।
ਸੁਪਨਾ ਇਹੀ ਹੈ ਜੀ, ਮੈਂ ਚਾਹੁੰਦਾ ਜੀ ਮੇਰੀ ਵੈਨ ਹਰ ਸ਼ਹਿਰ 'ਚ ਹੋਵੇ ਇੱਕ, ਕਿ ਕਸਟਮਰ ਫੋਨ ਕਰੇ ਤੇ ਹਰ ਸ਼ਹਿਰ 'ਚ ਜੀ ਮੇਰੀ ਇੱਕ ਵੈਨ ਹੋਵੇ ਤੇ ਅਸੀਂ ਉਹਨਾਂ ਨੂੰ ਸਰਵਿਸ ਪ੍ਰੋਵਾਈਡ ਕਰੀਏ। ਅੱਜ ਕੁਝ ਉਹੀ ਪੇਜ ਦੀ ਮੈਂ ਗੱਲ ਕਰ ਰਿਹਾ ਸੀਗਾ ਦਾ ਗ੍ਰੇਟ ਅੰਮ੍ਰਿਤਸਰ, ਉਹਨਾਂ ਕਰਕੇ ਮੈਨੂੰ ਕਸਟਮਰ ਲੁਧਿਆਣੇ ਤੋਂ, ਜਲੰਧਰੋਂ, ਦਿੱਲੀਓਂ ਬਹੁਤ ਆ ਰਹੇ ਨੇ। ਤੇ ਉਹਦਾ ਇਹ ਹੈਗਾ ਵਾ ਕਿ ਹੁਣ ਆਪਣੀ ਸਰਵਿਸ ਪ੍ਰੋਵਾਈਡ ਸਿਰਫ ਅੰਮ੍ਰਿਤਸਰ ਸਾਹਿਬ 'ਚ ਹੈਗੀ ਹੈ, ਤੇ ਉਹ ਤੇ ਚਲੋ ਆਪਣੇ ਕੁਝ ਪ੍ਰੇਮੀ ਹੈਗੇ ਨੇ ਜਿਹੜੇ ਕਹਿੰਦੇ ਜੀ ਅਸੀਂ ਅੰਮ੍ਰਿਤਸਰ ਜਦੋਂ ਆਵਾਂਗੇ ਜੀ ਤੁਹਾਡੇ ਕੋਲ ਗੱਡੀ ਧਵਾ ਕੇ ਜਾਵਾਂਗੇ ਜੀ।
ਮਤਲਬ ਇੱਕ ਮਾਣ ਫਕਰ ਮਹਿਸੂਸ ਹੁੰਦਾ ਕਿ ਗੁਰੂ ਨਗਰੀ 'ਚ ਰਹਿ ਕੇ ਇੰਨਾ ਨਾਮ ਜਿਹੜਾ ਇੰਨਾ ਫੇਮ ਮਿਲ ਰਿਹਾ।
ਬਿਲਕੁਲ ਜੀ ਬਿਲਕੁਲ, ਬਹੁਤ ਮਾਣ ਹੁੰਦਾ ਜੀ, ਇਹ ਸਾਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਹੈਗੀ ਜੀ।
ਜੀ, ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਇਹ ਜੋ ਗੱਡੀ ਇਸ ਨੌਜਵਾਨ ਵੀਰ ਵੱਲੋਂ ਜਿਹੜੀ ਆ ਤਿਆਰ ਕੀਤੀ ਗਈ ਆ, ਤਾਂ ਇਹਨਾਂ ਵੱਲੋਂ ਤਿਆਰ ਕਰਕੇ ਤਾਂ ਅੰਮ੍ਰਿਤਸਰ ਸਾਹਿਬ ਦੇ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਜਾ ਕੇ ਉਹਨਾਂ ਦੀਆਂ ਜਿਹੜੇ ਲੋਕ ਨੇ, ਗੁਰੂ ਨਗਰੀ ਦੇ ਲੋਕ ਨੇ, ਉਹਨਾਂ ਦੀ ਗੱਡੀਆਂ ਸਾਫ਼ ਕੀਤੀਆਂ ਜਾਂਦੀਆਂ ਨੇ। ਸਾਡੇ ਨਾਲ ਕੁਝ ਵੀਰ ਵੀ ਮੌਜੂਦ ਨੇ ਜਿਨ੍ਹਾਂ ਨੇ ਇਸ ਗੁਰਸਿੱਖ ਵੀਰ ਕੋਲੋਂ ਜਿਹੜੀ ਗੱਡੀ ਵੀ ਵਾਸ਼ ਕਰਾਈ ਆ। ਤਾਂ ਵੀਰ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਅਕਸਰ ਮੈਂ ਫਿਰ ਉਸੇ ਗੱਲ ਤੇ ਆਵਾਂਗਾ ਕਿ ਨੌਜਵਾਨੀ ਨੂੰ, ਸਾਡੇ ਇੱਥੋਂ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਨਾਲ ਤੋਲਿਆ ਜਾਂਦਾ ਹੈ, ਤਾਂ ਇਸ ਵੀਰ ਵੱਲੋਂ ਜਿਹੜੀ ਹੈ ਇੱਕ ਨੇਕ ਉਪਰਾਲਾ ਕੀਤਾ ਗਿਆ, ਗੁਰੂ ਨਗਰੀ ਦੇ ਵਿੱਚ ਘਰ ਘਰ ਜਾ ਕੇ ਗੱਡੀ ਸਾਫ਼ ਕਰ ਰਹੇ, ਤੁਸੀਂ ਵੀ ਕਰਾਈ, ਕਿਵੇਂ ਵੇਖਦੇ ਹੋ?
ਭਾਜੀ, ਬਹੁਤ ਵਧੀਆ ਕੰਮ ਆ ਬਾਈ। ਇਹ ਮੇਰਾ ਫਸਟ ਟਾਈਮ ਨਹੀਂ ਹੈ, ਸੈਕਿੰਡ ਥਰਡ ਵਾਰੀ ਆ। ਤੇ ਐਵੇਂ ਨਾ ਲੋਕ ਐਕਸਕਿਊਜ਼ ਦਿੰਦੇ ਆ ਵੀ ਆਪਣੇ ਕੋਲ ਥਾਂ ਨਹੀਂ ਹੈਗੀ, ਕੰਮ ਨਹੀਂ ਕਰਨਾ, ਦੁਕਾਨ ਨਹੀਂ ਹੈਗੀ। ਉਹ ਵੀਰ ਕਰਨ ਵਾਲਾ ਕਰੀ ਜਾਂਦਾ, ਉਹਨੇ ਪਾ ਕੇ ਗੱਡੀ ਆਪਣਾ ਖਿੱਚ ਜਾਂਦਾ। ਬੜਾ ਇੱਕ ਮੇਨ ਗੱਲ ਕੀ ਗੁਰਸਿੱਖ ਬੰਦਾ, ਨਾ ਇਹਨੂੰ ਕੋਈ ਉਹ ਆ ਮੋਹ ਮਾਇਆ, ਨਾ ਕੁਛ ਨਹੀਂ, ਉੱਪਰ ਲੱਗਾ ਰਹਿੰਦਾ ਆਪਣਾ। ਨਾ ਕੋਈ ਨੇ ਇੱਕ ਹੁੰਦਾ ਨਾ ਆਪਾਂ ਗੱਡੀ ਕਦੇ ਕਰਾਉਂਦੇ, ਬੰਦੇ ਸਾਦੇ ਭੱਜੂ ਭੱਜੂ ਕਰਦੇ, ਇਹ ਮਾੜਾ ਜਿਹਾ ਕਹਿਤਾ ਹੈਗਾ ਔਰ ਉਹ ਵਿਚਾਰੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ।
ਬੰਦਾ ਵੀ ਇੱਕ ਨੇਚਰ ਦਾ ਬੜਾ ਵਧੀਆ, ਇੱਕ ਉਹਦੇ ਕੰਮ ਦੀ ਸਫਾਈ, ਉਹਦਾ ਕੰਮ ਬੋਲਦਾ ਬਾਈ। ਆਹ ਵੇਖੋ, ਇੱਕ ਗੱਡੀ ਆਪਣੀ ਆਹ ਲੱਗੀ ਹੈ, ਇੱਕ ਆਪਣੀ ਇਹ ਆਈ ਹੈ ਤੇ ਇੱਕ ਗੱਡੀ ਹੋਰ ਆਉਂਦੀ ਵੀ ਇੱਥੇ ਖਲੋਤੇ ਆ। ਮੇਨ ਗੱਲ ਇਹ ਵਾ ਵੀ ਉੱਥੇ ਜਾ ਕੇ 2-2 ਘੰਟੇ ਬਹਿਣਾ ਪੈਂਦਾ ਭਾਜੀ, ਟਾਈਮ ਖਰਾਬ ਹੁੰਦਾ। ਉਹ ਨਾਲ ਉਹਨੇ ਆਪਣਾ ਕੰਮ ਵੀ ਕਰ ਆਉਣਾ ਆਪੇ ਗੱਡੀ ਦਾ, ਬਾਕੀ ਉਹਨੇ ਵੀਰ ਨੇ ਆਉਂਦਿਆਂ ਨੂੰ ਸਾਰੀ ਗੱਡੀ ਧੋ ਦੇਣੀ। ਹਾਂਜੀ।
ਹਾਂਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਇਸ ਗੁਰਸਿੱਖ ਵੀਰ ਵੱਲੋਂ ਜਿਹੜੇ ਆ ਗੱਡੀ ਧਵਾਈ ਦਾ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਤੇ ਇੱਕ ਨਵੇਂ ਤਰੀਕੇ ਦਾ ਜਿਹੜਾ ਕੰਮ ਆ ਉਹ ਗੁਰੂ ਨਗਰੀ ਦੇ ਵਿੱਚ ਖੋਲ੍ਹਿਆ ਗਿਆ ਕਿ ਘਰ ਘਰ ਜਾ ਕੇ ਗੱਡੀ ਧੋਣ ਦਾ ਕੰਮ, ਉਹ ਵੀ ਵਿਦੇਸ਼ ਤੋਂ ਮੰਗਾ ਕੇ ਕੈਮੀਕਲ ਜਿਹੜੇ ਆ ਵਰਤੋਂ ਕੀਤੀ ਜਾਂਦੀ ਹੈ। ਤਾਂ ਇੱਕ ਬੜਾ ਹੀ ਨੇਕ ਉਪਰਾਲਾ। ਤਾਂ ਅਸੀਂ ਵੀ ਚਾਹਾਂਗੇ ਕਿ ਜਿਹੜੇ ਵੀਰ ਵੀਡੀਓ ਵੇਖ ਰਹੇ, ਇੱਕ ਵਾਰੀ ਜ਼ਰੂਰ ਇਸ ਵੀਰ ਤੱਕ ਪਹੁੰਚ ਕਰੋ ਤੇ ਆਪਣੀ ਗੱਡੀ ਇਸ ਵੀਰ ਕੋਲੋਂ ਜ਼ਰੂਰ ਧਵਾ ਕੇ ਵੇਖੋ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।